ਮਾਪਿਆਂ ਬਾਝੋਂ ਬੱਚਿਆਂ ਦੇ, ਖਾਸ ਕਰ ਧੀਆਂ ਦੇ ਕੀ ਹਾਲਾਤ ਹੁੰਦੇ ਨੇ, ਇਹ ਕੋਈ ਕਲਪਨਾ ਵੀ ਨਹੀਂ ਕਰ ਸਕਦਾ। ਅੱਜ ਦੀ ਇਹ ਵੀਡੀਓ ਵਿੱਚ ਕਹਾਣੀ ਹੈ ਉਹਨਾਂ ਤਿੰਨ ਸਕੀਆਂ ਭੈਣਾਂ ਦੀ, ਜਿਨ੍ਹਾਂ ਨਾਲ ਸ਼ਾਇਦ ਰੱਬ ਵੀ ਪੂਰੀ ਤਰ੍ਹਾਂ ਰੁੱਸ ਗਿਆ ਲੱਗਦਾ ਸੀ। ਇੱਕੋ ਇੱਕ ਭਰਾ ਜੋ ਆਪਣੀ ਪਤਨੀ ਨੂੰ ਨਾਲ ਲੈ ਕੇ ਅੰਮ੍ਰਿਤਸਰ ਜਾ ਕੇ ਰਹਿਣ ਲੱਗਿਆ। ਤਿੰਨਾਂ ਭੈਣਾਂ ਤੋਂ ਇੱਕ ਭੈਣ ਫਿਲਮਾਂ ਤੇ ਟੀਵੀ ਸੀਰੀਅਲਾਂ ਵਿੱਚ ਕੰਮ ਕਰਦੀ ਸੀ, ਜਿਸ ਦੇ ਸਿਰ ਤੇ ਇਹ ਤਿੰਨੇ ਭੈਣਾਂ ਗੁਜ਼ਾਰਾ ਕਰਦੀਆਂ ਸੀ। ਮੋਹਾਲੀ ਦੇ ਸੈਕਟਰ 70 ਦੀ ਗੱਲ ਹੈ। ਮਾੜੀ ਕਿਸਮਤ ਘਰ ਦਾ ਗੁਜ਼ਾਰਾ ਚਲਾਉਣ ਵਾਲੀ ਇੱਕ ਭੈਣ ਰੱਬ ਨੂੰ ਪਿਆਰੀ ਹੋ ਗਈ ਤੇ ਫਿਰ ਅੱਗੇ ਕੀ ਹੋਇਆ, ਆਓ ਸੁਣੀਏ ਰੱਬ ਦੇ ਬੰਦੇ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀਆਂ ਦੋਨੋਂ ਭੈਣਾਂ ਨੇ, ਇੱਕ ਦਾ ਨਾਂ ਹੈਗਾ ਨੀਰੂ ਤੇ ਇੱਕ ਦਾ ਨਾਂ ਹੈਗਾ ਸੁਨੀਲਾ। ਤੇ ਇਹ ਦੋਨੋਂ ਭੈਣਾਂ ਸਾਡੀਆਂ ਮੋਹਾਲੀ ਸ਼ਹਿਰ ਦੇ ਵਿੱਚ 70 ਸੈਕਟਰ ਸਰਬ ਹਿਤਕਾਰੀ ਸਕੂਲ ਆ ਜਿਹੜਾ, ਉਹਦੇ ਬੈਕ ਸਾਈਡ ਤੇ ਕੋਠੀ ਸੀ ਇਹਨਾਂ ਦੀ, ਉਹਦੇ ਵਿੱਚ ਰਹਿੰਦੀਆਂ ਸੀ ਦੋਨੋਂ ਭੈਣਾਂ। ਘਰ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ। ਦੋਨੋਂ ਭੈਣਾਂ ਇਕੱਲੀਆਂ ਹੀ ਬਸ ਅੰਦਰ ਰਹਿੰਦੀਆਂ ਸੀ। ਇਹ ਭੈਣ ਸਾਰਾ ਦਿਨ ਸੜਕਾਂ ਤੇ ਤੁਰੀ ਫਿਰਦੀ ਸੀ, ਸੁਨੀਲਾ ਭੈਣ, ਤੇ ਇਹ ਭੈਣ ਸਾਰਾ ਦਿਨ ਅੰਦਰ ਵੜੀ ਰਹਿੰਦੀ ਸੀ, ਬਾਹਰ ਹੀ ਨਹੀਂ ਸੀ ਨਿਕਲਦੀ। ਬਸ ਕਿਵੇਂ ਨਾ ਕਿਵੇਂ ਕਰਕੇ ਕੋਈ ਰੋਟੀ ਦੇ ਦਿੰਦਾ ਸੀ, ਜਿਹੜੇ ਕਿਰਾਏ ਤੇ ਦਿੱਤੀ ਹੋਈ ਸੀ ਜਗ੍ਹਾ ਥੋੜ੍ਹੀ ਜਿਹੀ ਥੱਲੇ, ਤੇ ਉਹਦੇ ਨਾਲ ਇਹਨਾਂ ਦੀ ਰੋਟੀ ਪਾਣੀ ਚੱਲੀ ਜਾਂਦੀ ਸੀ। ਇਹਨਾਂ ਦੀ ਭੈਣ ਸੀ ਰਾਧਿਕਾ। ਰਾਧਿਕਾ ਭੈਣ ਫਿਲਮਾਂ ਦੇ ਵਿੱਚ ਐਕਟਰ ਸੀ, ਸੀਰੀਅਲ ਦੇ ਵਿੱਚ ਐਕਟਰ ਸੀ, ਬਹੁਤ ਵਧੀਆ, ਬੜੇ ਸੀਰੀਅਲ ਉਹਦੇ ਚੰਗੇ ਆਏ ਆ ਰਾਧਿਕਾ ਦੇ। ਤੇ ਉਹ ਇਹਨਾਂ ਦੋਨਾਂ ਭੈਣਾਂ ਦੀ ਪਰਵਰਿਸ਼ ਕਰਦੀ। ਤਿੰਨੋਂ ਭੈਣਾਂ ਘਰ 'ਚ ਰਹਿੰਦੀਆਂ ਸੀ, ਇਹ ਦੋਨਾਂ ਦੀ ਪਰਵਰਿਸ਼ ਰਾਧਿਕਾ ਹੀ ਕਰਦੀ ਸੀ। ਮਾਂ-ਬਾਪ ਦੀ ਮੌਤ ਹੋ ਗਈ ਸੀ। ਭਰਾ ਜਿਹੜਾ ਇਹਨਾਂ ਦਾ ਲੱਕੀ ਸ਼ਰਮਾ, ਉਹਨੇ ਵਿਆਹ ਕਰਾ ਕੇ ਅੱਡ ਹੁਣ ਰਹਿਣਾ ਸ਼ੁਰੂ ਕਰਤਾ। ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਰਹਿੰਦਾ ਵੀਰਾ। ਤੇ ਜਦੋਂ ਰਾਧਿਕਾ ਦੀ ਮੌਤ ਹੋ ਗਈ ਤਾਂ ਇਹ ਦੋਨੋਂ ਇਕੱਲੀਆਂ ਰਹਿ ਗਈਆਂ ਵਿਚਾਰੀਆਂ। ਇਹਨਾਂ ਨੂੰ ਕੋਈ ਦੇਖਣ ਵਾਲਾ ਨਹੀਂ, ਕੋਈ ਪੁੱਛਣ ਵਾਲਾ ਨਹੀਂ। ਰਾਧਿਕਾ ਦੀ ਡੈਥ ਤੋਂ ਬਾਅਦ ਵੀ ਉਹਦੀ ਡੈੱਡ ਬੋਡੀ ਵੀ ਆਂਢੀ ਗੁਆਂਢੀਆਂ ਨੇ ਰਲ ਕੇ ਤੇ ਜਾਂ ਮਿਊਨਿਸਪਲ ਕਮੇਟੀ ਵਾਲਿਆਂ ਨੇ ਚੱਕ ਕੇ ਸੰਸਕਾਰ ਕੀਤਾ, ਕੋਈ ਸੰਸਕਾਰ ਤੇ ਵੀ ਨਹੀਂ ਆਇਆ। ਉਸ ਤੋਂ ਬਾਅਦ ਜਦੋਂ ਸਾਨੂੰ ਇਹਨਾਂ ਬਾਰੇ ਪਤਾ ਲੱਗਿਆ, ਵੀਡੀਓ ਬਣਾ ਕੇ ਭੇਜੀ। ਸਾਡੇ ਪਹਿਲਾਂ ਤਾਂ ਧੰਨਵਾਦ ਆ ਜਿਨ੍ਹਾਂ ਨੇ, ਰਮਨਦੀਪ ਕੌਰ ਭੈਣ ਆ, ਡਾਟਰ ਆਫ ਗਿਆਨ ਸਿੰਘ, ਮਨਪ੍ਰੀਤ ਸਿੰਘ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀ, ਕਾਲ ਕਰਕੇ ਵੀਡੀਓ ਬਣਾ ਕੇ ਭੇਜੀ, ਜਿੱਥੋਂ ਸਾਨੂੰ ਪਤਾ ਲੱਗਿਆ ਇਹਨਾਂ ਦੋਨਾਂ ਭੈਣਾਂ ਵਾਸਤੇ। ਤੇ ਇਹਨਾਂ ਦੇ ਮਾਤਾ ਜੀ ਦਾ ਨਾਮ ਰਾਜ ਰਾਣੀ ਸੀ, ਭਰਾ ਦਾ ਨਾਮ ਲੱਕੀ ਸ਼ਰਮਾ, ਭਰਜਾਈ ਦਾ ਨਾਮ ਵੇਦਨਾ ਸ਼ਰਮਾ ਵਾ, ਤੇ ਇਹ ਪਿਤਾ ਜੀ ਦਾ ਨਾਮ ਇਹਨਾਂ ਦੇ ਮਹਿੰਗਾ ਸਿੰਘ ਆ। ਇਹ ਦੋਨੋਂ ਭੈਣਾਂ ਸਾਡੀਆਂ ਅੱਜ ਸੁਪਨਿਆਂ ਦੇ ਘਰ ਵਿੱਚ ਵਧੀਆ ਜ਼ਿੰਦਗੀ ਬਤੀਤ ਕਰਦੀਆਂ। ਸੁਨੀਲਾ ਭੈਣ ਤਾਂ ਬਹੁਤ ਜ਼ਿਆਦਾ ਠੀਕ ਹੋ ਗਈ ਹੈ, ਕਿਉਂਕਿ ਇਹ ਤਾਂ ਬਾਹਲੀ ਜ਼ਿਆਦਾ ਅਪਸੈਟ ਸੀ ਭੈਣ। ਇਹ ਪਹਿਲਾਂ ਵੀ ਭੈਣ ਨੀਰੂ ਭੈਣ ਚੁੱਪ ਰਹਿੰਦੇ ਸੀ, ਸਲੋ ਰਹਿੰਦੇ ਸੀਗੇ, ਹੁਣ ਵੀ, ਪਰ ਹੁਣ ਸਾਡੇ ਨਾਲ ਇੱਥੇ ਸੇਵਾ ਵੀ ਕਰਾਉਂਦੇ ਆ। ਆਪਣਾ ਹਰ ਰੋਜ਼ ਨਹਾਉਣਾ ਧੋਣਾ, ਸਾਫ਼ ਸੁਥਰਾ ਰੱਖਣਾ ਆਪਣੇ ਆਪ ਨੂੰ, ਆਪਣੀ ਕੇਅਰ ਕਰਨੀ, ਇਹ ਵਧੀਆ ਕਰਦੇ ਨੇ।
ਪਰ ਅੱਜ ਸਾਡਾ ਇੱਕ ਸੁਨੇਹਾ ਇਹਨਾਂ ਭੈਣਾਂ ਦੇ ਰਾਹੀਂ ਵੀ ਜੇ ਸਾਡੇ ਕੋਲੇ ਰਹਿ ਕੇ ਇੱਥੇ ਵਧੀਆ ਆਪਣਾ ਜੀਵਨ ਬਤੀਤ ਕਰ ਸਕਦੀਆਂ, ਵਧੀਆ ਆਪਣੇ ਆਪ ਦੀ ਕੇਅਰ ਕਰ ਸਕਦੀਆਂ, ਤਾਂ ਫਿਰ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆ, ਭੈਣ ਭਰਾ ਨੇ, ਉਹ ਕਿਉਂ ਨਹੀਂ ਕਰਦੇ? ਉਹ ਕਿਉਂ ਨਹੀਂ ਅੱਗੇ ਆਉਂਦੇ? ਜਦੋਂ ਇਦਾਂ ਦੀ ਕੋਈ ਮੁਸ਼ਕਲ ਦੇ ਵਿੱਚ ਆਉਂਦਾ, ਕਿੱਧਰ ਚਲੇ ਜਾਂਦੇ ਨੇ ਉਹ ਮਾਮੇ ਮਾਸੀਆਂ ਦੇ ਧੀਆਂ ਪੁੱਤ, ਉਹ ਚਾਚੇ ਤਾਇਆਂ ਦੇ ਧੀਆਂ ਪੁੱਤ, ਉਹ ਕਿੱਧਰ ਚਲੇ ਜਾਂਦੇ ਨੇ? ਸਕੇ ਭਰਾ ਜਿਵੇਂ ਲੱਕੀ ਸ਼ਰਮਾ, ਜਿਹੜਾ ਇਹਨਾਂ ਦੀ ਮੌਤ ਤੋਂ ਬਾਅਦ ਇਹਨਾਂ ਦੀ ਕੋਠੀ ਦਾ ਵਾਰਸ ਤਾਂ ਬਣਨ ਨੂੰ ਤਿਆਰ ਨੇ ਸਾਰੇ, ਪਰ ਜਿਉਂਦੇ ਜੀ ਇਹਨਾਂ ਦੇ ਵਾਰਸ ਬਣਨ ਨੂੰ ਕੋਈ ਤਿਆਰ ਨਹੀਂ। ਇਸ ਤਰ੍ਹਾਂ ਦੀਆਂ ਬਹੁਤ ਹੀ ਦਾਸਤਾਵਾਂ ਨੇ ਜਿਹੜੀਆਂ ਸਾਡੇ ਘਰ ਦੇ ਵਿੱਚ ਅਕਸਰ ਤੁਸੀਂ ਵੀਡੀਓ ਰਾਹੀਂ ਦੇਖਦੇ ਹੋ, ਜਿੱਥੇ ਜ਼ਮੀਨਾਂ ਜਾਇਦਾਦਾਂ ਦੇ ਮਸਲੇ ਦੇ ਵਿੱਚ ਤਾਂ ਪਰਿਵਾਰ ਆਉਂਦਾ, ਪਰ ਸਾਂਭ ਸੰਭਾਲ ਵਿੱਚ ਨਹੀਂ ਆਉਂਦਾ। ਤੇ ਸਾਡੀ ਮਨੁੱਖਤਾ ਦੀ ਸੇਵਾ ਪਰਿਵਾਰ ਦੀ ਟੀਮ ਕਿਸੇ ਦੀ ਪ੍ਰਾਪਰਟੀ ਕਲੇਮ ਨਹੀਂ ਕਰਦੀ। ਇਹਨਾਂ ਨੂੰ ਵੀ ਭੈਣਾਂ ਨੂੰ ਅਸੀਂ ਲੈ ਆਏ ਸੀ ਤੇ ਇਹਨਾਂ ਦਾ ਘਰ ਉੱਥੇ ਹੀ ਆ, ਚਾਬੀ ਉੱਥੇ ਅਸੀਂ ਮਹੱਲੇ ਵਾਲਿਆਂ ਨੂੰ ਦਿੱਤੀ ਸੀ। ਇਹਨਾਂ ਦਾ ਭਰਾ ਆਇਆ ਸੀ, ਉਹਨੂੰ ਕਹਿਤਾ ਸੀ ਭਾਈ ਤੇਰੀ ਜ਼ਿੰਮੇਵਾਰੀ ਹੁਣ ਤੂੰ ਸਾਂਭ ਲੈ ਘਰ। ਤੇ ਹੋ ਵੀ ਸਕਦਾ ਉਹਨਾਂ ਨੇ ਜਾ ਕੇ ਖੋਲ੍ਹ ਲਿਆ ਹੋਵੇ ਘਰ, ਸਾਨੂੰ ਨਹੀਂ ਪਤਾ। ਤੇ ਪਰ ਭੈਣਾਂ ਸਾਡੀਆਂ ਇੱਥੇ ਸਾਡੇ ਕੋਲੇ ਰਹਿ ਰਹੀਆਂ। ਤੇ ਤੁਸੀਂ ਦੇਖ ਸਕਦੇ ਹੋ ਉਸ ਦਿਨ ਦੇ ਹਾਲਾਤ ਤੇ ਅੱਜ ਦੇ ਹਾਲਾਤ। ਇਹਨਾਂ ਨੂੰ ਸਾਡੇ ਕੋਲੇ ਭੈਣ ਉਹਨਾਂ ਨੂੰ ਆਇਆ, ਇਹ 2/6/2024 ਨੂੰ ਆਏ ਸੀਗੇ ਤੇ ਅੱਜ 6/5/2025 ਆ, ਲਗਭਗ ਸਾਲ ਹੋਣ ਵਾਲਾ, ਅਗਲੇ ਮਹੀਨੇ ਪੂਰਾ ਸਾਲ ਹੋ ਜੂ ਭੈਣ ਉਹਨਾਂ ਨੂੰ ਆਈਆਂ। ਤੇ ਇੱਕ ਸਾਲ ਦੇ ਵਿੱਚ ਸਾਡੀਆਂ ਇਹ ਦੋਨੋਂ ਭੈਣਾਂ ਕਦੇ ਵੀ ਸਾਨੂੰ ਕਿਸੇ ਨੂੰ ਇਹਨਾਂ ਨੇ ਉੱਚਾ ਨੀਵਾਂ ਨਹੀਂ ਬੋਲਿਆ, ਕਦੇ ਕਿਸੇ ਨਾਲ ਲੜੀਆਂ ਨਹੀਂ। ਪਰ ਉੱਥੇ ਕੋਈ ਨੇੜੇ ਨਹੀਂ ਸੀ ਆਉਂਦਾ ਜੀ, ਇਹ ਤਾਂ ਮਾਰ ਦੇਣਗੀਆਂ ਖਨੀ। ਇਹ ਭੈਣ ਸਾਰਾ ਦਿਨ ਝਾੜੂ ਚੱਕ ਕੇ ਸੜਕਾਂ ਤੇ ਤੁਰੀ ਫਿਰਦੀ ਰਹਿੰਦੀ ਸੀ, ਝਾੜੂ ਹੀ ਲਾਈ ਜਾਂਦੀ ਸੜਕਾਂ ਤੇ, ਝਾੜੂ ਹੀ ਲਾਈ ਜਾਂਦੀ ਸੀ, ਜਿੱਧਰ ਨੂੰ ਚਲੇ ਜਾਂਦੀ ਸੜਕਾਂ ਤੇ ਝਾੜੂ ਹੀ ਲਾਉਂਦੀ ਫਿਰਦੀ ਸੀ। ਤੇ ਇਹ ਭੈਣ ਸਾਰਾ ਦਿਨ ਬਸ ਅੰਦਰ ਹੀ ਬੈਠੀ ਰਹਿੰਦੀ ਸੀ, ਡਰਦੀ ਬਾਹਰ ਹੀ ਨਹੀਂ ਸੀ ਨਿਕਲਦੀ, ਘਰ ਚੋਂ ਬਾਹਰ ਹੀ ਨਹੀਂ ਸੀ ਪੈਰ ਪਾਉਂਦੀ। ਤੇ ਫਿਰ ਉੱਥੇ ਕਿੱਦਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈਂਦਾ ਹੋਣਾ, ਸੁਨੀਲਾ ਭੈਣ ਨੂੰ ਤਾਂ ਖਾਸ ਕਰਕੇ ਜਿਹੜੀ ਸੜਕਾਂ ਤੇ ਤੁਰੀ ਫਿਰਦੀ ਸੀ, ਕਿੱਦਾਂ ਦੇ ਹਾਲਾਤਾਂ ਦਾ ਸਾਹਮਣਾ ਕਰਨਾ ਪੈਂਦਾ, ਇਹ ਆਪਾਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਪਰ ਆਪਾਂ ਜੇ ਸਾਰੇ ਚਾਹੀਏ, ਆਪਾਂ ਜੇ ਆਪਣਾ ਫਰਜ਼ ਨਿਭਾਈਏ, ਤਾਂ ਇਸ ਤਰ੍ਹਾਂ ਦੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰਾਂ ਦੀ ਲੋੜ ਨਾ ਪਵੇ ਪੰਜਾਬ ਨੂੰ। ਤੇ ਖਾਸ ਕਰਕੇ ਇਸ ਤਰ੍ਹਾਂ ਸਾਡੀਆਂ ਭੈਣਾਂ ਨੂੰ ਤਾਂ ਨਾ ਜਮੇ ਨਾ ਲੋੜ ਪਵੇ ਇੱਥੇ ਆਉਣ ਦੀ ਕਦੇ। ਠੀਕ ਹੈ, ਕੋਈ ਅਪਾਹਜ ਆ, ਕੋਈ ਲੂਲਾ ਲੰਗੜਾ, ਕੋਈ ਮੰਦ ਬੁੱਧੀ, ਜਿਹਦਾ ਕੋਈ ਹੈ ਹੀ ਨਹੀਂ ਅੱਗੇ ਪਿੱਛੇ, ਨਾ ਘਰ ਨਾ ਬਾਰ ਆ, ਛੱਤ ਆ ਸਿਰ ਤੇ, ਉਹ ਤਾਂ ਹੁਣ ਸਾਰਾ ਕੁਝ ਘਰ ਵੀ ਆ ਵਧੀਆ ਪੌਸ਼ ਇਲਾਕੇ ਦੇ ਵਿੱਚ, ਮੋਹਾਲੀ ਇਲਾਕੇ 'ਚ ਕੋਠੀ ਆ।
ਪਰ ਜੇ ਕੋਈ ਹੈ ਨਹੀਂ ਸੀ ਤਾਂ ਸਿਰਫ ਆਪਣਾ ਕੋਈ ਸਿਰ ਤੇ ਹੱਥ ਰੱਖਣ ਵਾਲਾ ਹੈ ਨਹੀਂ ਸੀ। ਜੇ ਕੋਈ ਹੈ ਨਹੀਂ ਸੀ ਤਾਂ ਕੋਈ ਭੂਆ ਗਲ ਨਾਲ ਲਾਉਣ ਵਾਲੀ ਹੈ ਨਹੀਂ ਸੀ ਭਤੀਜੀ ਨੂੰ ਆਪਦੀ ਨੂੰ, ਕੋਈ ਮਾਸੀ ਹੈ ਨਹੀਂ ਸੀ ਆਪਣੀ ਭਾਣਜੀ ਨੂੰ ਗਲਵੱਕੜੀ 'ਚ ਲੈਣ ਵਾਲੀ, ਕੋਈ ਮਾਮਾ ਹੈ ਨਹੀਂ ਸੀ ਆਪਣੀ ਭਾਣਜੀ ਨੂੰ ਗਲਵੱਕੜੀ 'ਚ ਲੈਣ ਵਾਲਾ, ਕੋਈ ਚਾਚਾ ਤਾਇਆ ਹੈ ਨਹੀਂ ਸੀ, ਕੋਈ ਚਾਚੀ ਤਾਈ ਹੈ ਨਹੀਂ ਸੀ ਵੀ ਜਿਹੜੀ ਆਪਦੇ ਅੰਸ਼ ਨੂੰ ਆਪਣੇ ਭਰਾਵਾਂ ਦੇ ਖੂਨ ਨੂੰ ਸਾਂਭਦੇ। ਪਰ ਸਾਡੇ ਕੋਈ ਕਰਮ ਜੁੜੇ ਹੋਏ ਸੀ, ਕੋਈ ਰਿਸ਼ਤੇਦਾਰੀ ਸੀ ਸਾਡੀ ਜਿਹੜੀ ਇਨਸਾਨੀਅਤ ਦੇ ਨਾਤੇ ਅਸੀਂ ਨਿਭਾ ਰਹੇ ਹਾਂ। ਅਰਦਾਸ ਕਰਿਓ ਸੁਨੀਲਾ ਭੈਣ ਵਾਸਤੇ ਤੇ ਸਾਡੀ ਨੀਰੂ ਭੈਣ ਵਾਸਤੇ ਵੀ ਇਹਨਾਂ ਭੈਣਾਂ ਨੂੰ ਮਿਲਣ ਵਾਸਤੇ ਇਹਨਾਂ ਦੇ ਭਰਾ, ਇਹਨਾਂ ਦੇ ਭਰਜਾਈਆਂ ਸਾਰੇ ਆਉਣ ਭਾਈ, ਆ ਕੇ ਮਿਲ ਕੇ ਥੋੜਾ ਬਹੁਤਾ ਇਹਨਾਂ ਨੂੰ ਵੀ ਹੌਸਲਾ ਹੋਵੇ ਵੀ ਹਾਂ ਸਾਡਾ ਕੋਈ ਮਗਰ ਆਉਂਦਾ ਵਾ। ਇੰਨੀਆਂ ਕੁ ਸਾਡੀਆਂ ਬੇਨਤੀਆਂ ਵਾ ਜੀ। ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਭੈਣ ਇਸ ਤਰ੍ਹਾਂ ਦੇ ਹਾਲਾਤਾਂ ਚੋਂ ਬਚ ਸਕੇ, ਕੋਈ ਹੋਰ ਭੈਣ ਦਾ ਭਰਾ ਕੋਈ ਆਪ ਅੱਗੇ ਹੋ ਕੇ ਆਪਣੀ ਭੈਣਾਂ ਦੀ ਜ਼ਿੰਮੇਵਾਰੀ ਚੱਕ ਸਕੇ, ਕਿਸੇ ਦੀਆਂ ਅੱਖਾਂ ਖੁੱਲ੍ਹ ਸਕਣ, ਕਿਸੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਤੈਅ ਕਰ ਸਕੇ ਆਪਣੀ ਵੀ ਮੈਂ ਕੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।